ਨਵੀਂ ਵੀਡੀਓ ਦੇ ਨਾਲ ਆਪਾਂ ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ ਜੀ। ਰੇਟ ਬਹੁਤ ਵਧੀਆ ਆਪਾਂ ਗੱਡੀਆਂ ਦੇ, ਮਸ਼ੀਨਰੀਆਂ ਦੇ ਅੱਜ ਲੈ ਕੇ ਪਹੁੰਚੇ ਹਾਂ। ਜਮਾ ਸਸਤੀ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ, ਆਲਟੋ। ਰੇਟ ਤੁਹਾਨੂੰ ਕਨਫਰਮ ਹੋ ਹੀ ਗਿਆ। ਗੱਡੀ ਦੇ ਨਾਲ ਨਾਲ ਸਕੂਟੀ ਤੇ ਮੋਟਰਸਾਈਕਲ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਗੱਡੀਆਂ ਅਲੱਗ-ਅਲੱਗ ਏਰੀਆ 'ਚੋਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਐਡ ਕਰਵਾਉਣੀ ਹੈ ਤੁਸੀਂ ਵੀ ਆਪਣੇ ਕੋਲ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਫਰੀ ਦੇ ਵਿੱਚ ਲਾ ਦਾਂਗੇ। ਹੁਣ ਆਪਾਂ ਵੀਡੀਓ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਸਾਰੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਕੱਲੀ ਕੱਲੀ। ਪਹਿਲੀ ਗੱਡੀ ਤੁਸੀਂ ਚੈੱਕ ਕਰੋ, swift ਗੱਡੀ, ਬਹੁਤ ਵਧੀਆ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਚੰਡੀਗੜ੍ਹ ਨੰਬਰ ਆਪਾਂ ਨੂੰ ਮਿਲੂਗਾ। ਸਭ ਤੋਂ ਪਹਿਲਾਂ ਤਾਂ ਨੰਬਰ ਚੈੱਕ ਕਰੋ ਜੀ। ਟਾਇਰਾਂ 'ਚ ਅਲਾਈ ਆਪਾਂ ਨੂੰ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ। ਚੰਡੀਗੜ੍ਹ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਰੇਟ ਜੇ ਆਪਾਂ ਦੇਖੀਏ ਤਾਂ ਕੁੱਲ 1,30,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਫਸਟ ਓਨਰ ਹੈ, swift VDI ਤੇ ਵਧੀਆ ਰੇਟ ਹੈ ਜੀ, ਵਧੀਆ ਗੱਡੀ ਹੈ, ਵਧੀਆ ਲੋਕੇਸ਼ਨ ਤੋਂ ਆਪਾਂ ਲੈ ਕੇ ਪਹੁੰਚੇ ਹਾਂ। ਬਠਿੰਡਾ ਮਾਲਕ ਦਾ ਏਰੀਆ ਹੈਗਾ ਤੇ ਡਿਮਾਂਡ 1.30 ਹੈ, ਮਾਡਲ 9 ਹੈ ਜੀ। ਗੱਡੀ ਸੋਹਣੀ ਹੈ, ਕਿਸੇ ਨੇ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਜਾਓ ਜੀ ਮਾਲਕ ਦੇ ਘਰੇ ਤੇ ਮਾਲਕ ਦਾ ਨੰਬਰ ਸਕਰੀਨ ਤੇ ਹੈ, ਕਰੋ ਗੱਲਬਾਤ ਆਪ ਹੀ ਜੋ ਵੀ ਕਰਨੀ ਹੈ। ਗੱਲ ਕਰਾਂਗੇ ਸੈਕਿੰਡ ਗੱਡੀ ਦੀ। ਆਪਾਂ ਐਗਜ਼ਾਈਲੋ ਗੱਡੀ ਲੈ ਕੇ ਪਹੁੰਚੇ ਹਾਂ ਜੀ, ਮਹਿੰਦਰਾ ਦੀ, ਜਿਹਨੂੰ ਯੈਲੋ ਵੀ ਕਹਿ ਦਿੰਦੇ ਆ। 2012 ਮਾਡਲ ਗੱਡੀ ਹੈ ਇਹ, 1.25 ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਪੰਜਾਬ ਨੰਬਰ ਹੈ, ਗੱਡੀ ਵਧੀਆ ਜੀ, ਰੰਗ ਰੁੰਗ ਆਪਾਂ ਨੂੰ ਗੱਡੀ ਦਾ ਵਧੀਆ ਮਿਲ ਜੂਗਾ। ਬਾਕੀ ਫੋਟੋਆਂ ਅੰਦਰ ਬਾਹਰ ਦੀਆਂ, ਬੈਕ ਸਾਈਡ ਤੋਂ ਉੱਪਰ ਥੱਲੇ ਦੀਆਂ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ ਤੇ ਕਾਗਜ਼ ਪੱਤਰ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਮਾਲਕ ਨੇ ਕਿਹਾ ਹੈਗਾ ਗੱਡੀ ਵਧੀਆ ਹੈ, ਰੱਖੀ ਵਧੀਆ ਹੋਈ ਹੈ। ਬਾਕੀ ਅੰਦਰੋਂ ਜੇ ਆਪਾਂ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲ ਜੂਗੀ। ਟਾਇਰ ਟੱਪਾ ਵਧੀਆ, 1.25 ਦੇ ਵਿੱਚੋਂ ਰੇਟ ਹੋ ਜੂਗਾ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਦੇ ਰੱਖਿਆ ਆਪਾਂ, ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਕਰੋ ਗੱਲਬਾਤ ਤੁਸੀਂ ਆਪ ਹੀ ਸੀ। ਜਾਣਕਾਰੀ ਦੀ ਆਪਾਂ ਕੱਲੀ ਕੱਲੀ ਗੱਲਬਾਤ ਕਰ ਹੀ ਰਹੇ ਹਾਂ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਲਾਵਾਂਗੇ ਜੀ। ਕਰਦੇ ਹਾਂ ਜੀ ਆਪਾਂ ਹੁਣ ਸਕੂਟੀ ਦੀ ਗੱਲਬਾਤ। ਜਿਹੜੀ ਸਕੂਟੀ ਆਪਾਂ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਜੀ। ਪਹਿਲਾਂ ਤਾਂ ਐਕਟਿਵਾ ਸਕੂਟੀ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2015 ਮਾਡਲ ਸਕੂਟੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਪੰਜਾਬ ਨੰਬਰ ਹੈ ਜੀ, ਚਿੱਟੇ ਰੰਗ ਦੀ ਹੈ। ਨੰਬਰ ਪਲੇਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਸਰਕਾਰੀ ਹੈ। ਕੋਈ ਟੁੱਟੀ ਭੱਜੀ ਨਹੀਂ, ਕੋਈ ਐਕਸੀਡੈਂਟਡ ਨਹੀਂ, ਨਾ ਕੋਈ ਪਾਰਟਸ ਦਾ ਚੇਂਜ ਹੋਇਆ, ਨਾ ਕੋਈ ਟੁੱਟਿਆ ਭੱਜਿਆ ਜੀ। ਫੋਟੋਆਂ 'ਚ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਇਸ ਸਕੂਟੀ ਨੂੰ ਤਾਂ ਮਾਲਕ ਦੇ ਘਰੇ ਖੜੀ ਹੈ ਜੀ। ਮਾਲਕ ਦੀ ਆਪ ਦੀ ਸਕੂਟੀ ਆ, ਪਰਸਨਲ ਸਕੂਟੀ ਹੈ ਜੀ, ਬਰਨਾਲੇ ਖੜੀ ਹੈ। ਜਾ ਕੇ ਤੁਸੀਂ ਦੇਖੋਗੇ ਤੇ ਤੁਹਾਨੂੰ ਪਸੰਦ ਆਊਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ, 29,500 ਰੁਪਿਆ ਡਿਮਾਂਡ ਕੀਤੀ ਹੈ, ਮਤਲਬ ਕਿ 29,500 ਰੁਪਿਆ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਐਡਜਸਟਮੈਂਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਜਾਓਗੇ ਤੁਸੀਂ, ਪਸੰਦ ਆਊਗੀ, ਰੇਟ ਪਸੰਦ ਆਊਗਾ, ਸਕੂਟੀ ਪਸੰਦ ਆਊਗੀ। ਬਾਕੀ ਦੀ ਕੋਈ ਗੱਲ ਕਰਨੀ ਹੈ, ਕੁਛ ਪੁੱਛਣਾ, ਤੁਸੀਂ ਮਾਲਕ ਨਾਲ ਆਪੇ ਗੱਲ ਕਰਿਓ ਜੀ। ਤੇ ਆਪਾਂ ਡਾਇਰੈਕਟ ਮਾਲਕ ਦਾ ਨੰਬਰ ਦਿੰਨੇ ਆ ਜੀ ਸਕਰੀਨ ਤੇ, ਕੋਈ ਵੀ ਗੱਲ ਹੋਵੇਗੀ ਮਾਲਕ ਨਾਲ ਹੋਵੇਗੀ, ਕੋਈ ਵਿੱਚ ਵਿਚਾਲੇ ਨਹੀਂ ਪੈਂਦਾ ਜੀ ਤੇ ਨਾ ਹੀ ਪਾਇਓ ਜੀ। ਬਾਕੀ ਆਪਾਂ ਮੋਟਰਸਾਈਕਲ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੀ ਪਿੱਛੇ ਸਕੂਟੀ ਤੁਸੀਂ ਚੈੱਕ ਕੀਤੀ ਸੀਗੀ, ਆਪਾਂ ਗੱਲ ਕੀਤੀ ਸੀ, ਉਹਨਾਂ ਦੀ ਇਹ ਮੋਟਰਸਾਈਕਲ ਹੈ ਜੀ। ਵਧੀਆ ਮੋਟਰਸਾਈਕਲ ਹੈ ਤੇ ਇੱਕੋ ਘਰੇ ਦੋਵੇਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਜੇ ਕਿਸੇ ਨੇ ਸਕੂਟੀ ਖਰੀਦਣੀ ਹੋਵੇ, ਸਕੂਟੀ ਵੀ ਖਰੀਦ ਸਕਦੇ ਹੋ, ਜੇ ਮੋਟਰਸਾਈਕਲ ਖਰੀਦਣਾ, ਮੋਟਰਸਾਈਕਲ ਵੀ ਖਰੀਦ ਸਕਦੇ ਹੋ। ਦੋਵੇਂ ਚੀਜ਼ਾਂ ਲੈਣੀਆਂ ਤਾਂ ਦੋਵੇਂ ਚੀਜ਼ਾਂ ਵੀ ਲੈ ਸਕਦੇ ਹੋ। ਮਾਡਲ ਦੀ ਗੱਲ ਕਰੀਏ, 7 ਮਾਡਲ ਮੋਟਰਸਾਈਕਲ ਆਪਾਂ ਨੂੰ ਦੇਖਣ ਨੂੰ ਮਿਲੂਗਾ। ਲੋਕੇਸ਼ਨ ਸੇਮ ਹੈ ਜੀ, ਬਰਨਾਲੇ ਖੜਾ ਹੈ ਤੇ 18,500 ਰੁਪਿਆ ਡਿਮਾਂਡ ਹੈ। ਇਹ ਇੱਕ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਪੰਜਾਬ ਨੰਬਰ ਹੈ, ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਕੰਡੀਸ਼ਨ ਵੱਲੋਂ ਕਮੀ ਪੇਸ਼ੀ ਕੋਈ ਨਹੀਂ। ਰੰਗ ਰੁੰਗ ਆਪਾਂ ਨੂੰ ਵਧੀਆ ਮਿਲੂਗਾ, ਮੋਟਰਸਾਈਕਲ ਪੂਰਾ ਵਧੀਆ ਹੈਗਾ ਤੇ ਟਾਇਰ ਟੂਰ ਵਧੀਆ ਆਪਾਂ ਨੂੰ ਮਿਲ ਜਾਣਗੇ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਤੇ ਕਿਸੇ ਨੇ ਸਕੂਟੀ ਦੇਖਣੀ ਹੋਵੇ, ਸਕੂਟੀ ਵੀ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਕੀ ਦੀ ਤਸੱਲੀ ਤੁਸੀਂ ਘਰੇ ਜਾ ਕੇ ਕਰ ਲਿਓ ਜੀ, ਚਲਾ ਕੇ ਦੇਖ ਲਿਓ, ਕਾਗਜ਼ ਪੱਤਰ ਦੇਖ ਲਿਓ। ਬਾਕੀ ਕੋਈ ਹੋਰ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਹੋਵੇ, ਕੋਈ ਵੀ ਤਸੱਲੀ ਕਰਨੀ ਹੈ ਤਾਂ ਮਾਲਕ ਨਾਲ ਕਰੋ ਗੱਲਬਾਤ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਕਰੋ ਗੱਲਬਾਤ ਤੁਸੀਂ ਆਪ ਹੀ ਜੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਆਪਣੀ, ਜਰੂਰ ਮੈਨੂੰ ਕਮੈਂਟ ਕਰਕੇ ਕਨਫਰਮ ਕਰ ਦਿਓ ਜੀ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਲਾਈਕ ਦਾ ਬਟਨ ਹੈ ਜੀ, ਉਹਨੂੰ ਵੀ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਵੀ ਦੱਬ ਦਿਓ ਜੀ। ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਕੋਈ ਮਹਿਲ ਹੈ, ਹਵੇਲੀ ਹੈ, ਕੋਈ ਬੁਲਟ ਹੈ, ਕੋਈ ਸਕੂਟੀ ਹੈ, ਕੁਝ ਵੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਹੈ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਜਿੱਥੋਂ ਵੀ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਲਗਾ ਦਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਫੀਸ ਹੁੰਦੀ ਹੈ, ਨਾ ਕੋਈ ਦਲਾਲੀ ਹੁੰਦੀ ਹੈ ਜੀ। ਆਪਾਂ ਫ੍ਰੀ ਦੇ ਵਿੱਚ ਐਡ ਕਰਦੇ ਹਾਂ। ਵੀਡੀਓ 'ਚ ਜਿਹੜਾ ਨੰਬਰ ਦੇਵਾਂਗੇ ਅਸੀਂ, ਉਹ ਵੀ ਆਪਾਂ ਤੁਹਾਡਾ ਹੀ ਦੇਵਾਂਗੇ। ਤੇ ਕੋਈ ਵੀ ਗੱਲ ਹੋਵੇਗੀ, ਜੋ ਵੀ ਖਰੀਦਣ ਦਾ ਕੋਈ ਚਾਹਵਾਨ ਹੋਊਗਾ, ਸਿੱਧਾ ਤੁਹਾਡੇ ਨਾਲ ਗੱਲ ਕਰੂਗਾ ਜੀ। ਜੇ ਕਿਸੇ ਨੇ ਵੇਚਣੀ ਹੈ, ਸਿੱਧੀ ਵੇਚਣ ਵਾਲੇ ਨਾਲ ਡੀਲ ਕਰ ਲਿਓ, ਜਿਹਨੇ ਖਰੀਦਣੀ ਹੈ ਤਾਂ ਮਾਲਕ ਨਾਲ ਡੀਲ ਕਰ ਲਿਓ ਜੀ। ਬਾਕੀ ਆਪਾਂ ਗੱਲਬਾਤ ਸਾਰੀ ਕਰਦੇ ਰਹਿੰਦੇ ਹਾਂ ਜੀ। ਹੁਣ ਆਪਾਂ ਬੁਲਟ ਦੀ ਗੱਲ ਕਰਾਂਗੇ। ਇੱਕ ਆਪਾਂ ਵਧੀਆ ਬੁਲਟ ਲੈ ਕੇ ਪਹੁੰਚੇ ਹਾਂ, 11 ਮਾਡਲ ਤੇ ਆਰਸੀ ਜਿਹੜੀ ਬਣੀ ਹੋਈ ਹੈ ਅਗਸਤ ਮਹੀਨਾ 2012 ਦੇ ਵਿੱਚ ਬਣੀ ਹੋਈ ਹੈ। ਜਲੰਧਰ ਕੈਂਟ ਮਾਲਕ ਦਾ ਏਰੀਆ ਗਾ ਤੇ ਨੰਬਰ ਫਰੀਦਕੋਟ ਦਾ ਇਹਨੂੰ ਲੱਗਿਆ ਹੋਇਆ ਜੀ। ਤੇ ਡਿਮਾਂਡ 1.25 ਮਾਲਕ ਨੇ ਕਹੀ ਹੈ, ਚੌਥੇ ਨਾਮ ਹੈ। ਬੁਲਟ ਦੀ ਕੰਡੀਸ਼ਨ ਚੈੱਕ ਕਰ ਲਓ, ਵਧੀਆ ਬੁਲਟ ਹੈ, ਵਧੀਆ ਮਾਲਕ ਨੇ ਰੇਟ ਮੰਗਿਆਗਾ। ਬਾਕੀ ਰੇਟ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ ਕੋਈ ਫਿਕਸ ਨਹੀਂ ਹੈਗਾ, ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ ਮੌਕੇ ਤੇ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ, ਰੇਟ ਹੋ ਜਾਊਗਾ, ਚਲਾ ਕੇ ਦੇਖ ਲਿਓ, ਨਾਲੇ ਕੰਡੀਸ਼ਨ ਚੈੱਕ ਕਰ ਲਿਓ ਜੀ, ਸਾਰੇ ਪਾਰਟਸ ਦੇਖ ਲਿਓ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ। ਬਾਕੀ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੈ। ਆਲਟੋ ਦੀ ਗੱਲ ਕਰਾਂਗੇ ਜੀ ਆਪਾਂ ਹੁਣ। ਆਲਟੋ ਗੱਡੀ ਚੈੱਕ ਕਰੋ, ਪੂਰੀ ਵਧੀਆ ਆਲਟੋ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਆ, ਚੈੱਕ ਕਰੋ ਜੀ। ਗੱਡੀ 7 ਮਾਡਲ ਆਪਾਂ ਨੂੰ ਮਿਲੂਗੀ, ਤਰਨ ਤਾਰਨ ਏਰੀਆ ਚੋਂ, 75,000 ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ ਤੇ ਫਸਟ ਓਨਰ ਹੈਗੀ। ਮਾਲਕ ਨੇ ਰੇਟ ਵੀ ਵਧੀਆ ਕਿਹਾ ਹੈਗਾ ਤੇ ਸਾਰਾ ਕੁਝ ਵਧੀਆ ਹੈਗਾ। ਰੰਗ ਰੁੰਗ ਗੱਡੀ ਦਾ ਚੈੱਕ ਕਰੋ ਜੀ, ਪੰਜਾਬ ਨੰਬਰ ਹੈ, ਹਰ ਪਾਸਿਓਂ ਹਰ ਤਰ੍ਹਾਂ ਦੀ ਕੰਡੀਸ਼ਨ ਵਧੀਆ ਮਿਲੂ ਆਪਾਂ ਨੂੰ। ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੇ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੇ ਤੋਰ ਕੇ ਦੇਖ ਲਿਓ। ਬਾਕੀ ਮਾਲਕ ਕਹਿੰਦੇ ਨੇ ਰੇਟ ਕਰ ਲਾਂਗੇ ਮੌਕੇ ਤੇ ਬਹਿ ਕੇ, ਤੁਸੀਂ ਜਾ ਕੇ ਦੇਖ ਸਕਦੇ ਹੋ ਇੱਕ ਵਾਰੀ। ਨੰਬਰ ਤੁਹਾਨੂੰ ਦੇ ਹੀ ਦਿੱਤਾ ਜੀ ਸਕਰੀਨ ਤੇ, ਕਰੋ ਗੱਲਬਾਤ ਆਪ ਹੀ ਜੀ। ਬਾਕੀ ਕਿਵੇਂ ਦੀ ਲੱਗੀ ਵੀਡੀਓ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। ਐਡ ਕਰਵਾਉਣੀ ਹੈ, ਆਪਣਾ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਭੇਜੋ ਤੇ ਸਾਰਾ ਕੁਝ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਸੀ। ਹੁਣ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਿਓ ਤੇ ਇਸ ਵੀਡੀਓ ਵਾਸਤੇ ਵੀ ਕਮੈਂਟ ਕਰਿਓ ਕਿਵੇਂ ਦੀ ਲੱਗੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।